ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਵੀਰੇ, ਕੀ ਹਾਲ ਚਾਲ ਨੇ? ਕਿਵੇਂ ਸੀ ਤਾਂ? ਲਓ ਜੀ, ਤੁਹਾਨੂੰ ਅੱਜ ਆਪਣੇ ਜਾਨਵਰ ਦਿਖਾਉਨੇ ਆ। ਆ ਕੋਕਰੀ ਵਾਲੀ ਮੱਝ ਖੜੀ ਆ, ਇਹ ਦੂਗਾ ਨਾਗ ਵਾਲੀ ਖੜੀ ਆ, ਪਰ ਇਹ ਕਮਲਜੀਤ ਤੋਂ ਲਿਆਂਦੀ ਆਪਾਂ ਨੀਲੀ ਰਾਵੀ ਦੀ। ਆ ਆ ਗਈ ਬਿਰਲੇ ਵਾਲੀ। ਇਹਦੇ ਥੋੜਾ ਟਾਈਮ ਹੀ ਰਹਿ ਗਿਆ ਬਸ ਸੂਣ ਚ। ਇਸ ਵਾਰ ਆਪਣੀ ਤਿਆਰੀ ਬਿਲਕੁਲ ਹੀ ਨਾਰਮਲ ਆ, ਕੋਈ ਬਹੁਤੀ ਫੀਡ ਵਗੈਰਾ ਨਹੀਂ ਪਾਈ, ਬਿਲਕੁਲ ਨਾਰਮਲ, ਅਸਲੀ ਨਾਰਮਲ ਜਿਹਨੂੰ ਕਹਿੰਦੇ ਆਪਾਂ। ਤੇ ਕਿਉਂਕਿ ਇਸ ਵਾਰ ਆਪਾਂ ਬਿਜੀ ਰਹੇ ਥੋੜਾ ਜਿਹਾ, ਹੁਣ ਜਾ ਕੇ ਨਵਾਉਣ ਧਵਾਉਣ ਦਾ ਵੀ ਸਿਸਟਮ ਹੁਣ ਬਣਿਆ, ਪਹਿਲਾਂ ਟਾਈਮ ਹੀ ਨਹੀਂ ਲੱਗਿਆ। ਤੇ ਸਾਈਲੇਜ ਚੱਲਦਾ ਸੀ, ਹੁਣ ਸਾਈਲੇਜ ਵੀ ਅੱਜ ਬੰਦ ਹੋ ਗਿਆ। ਅੱਜ ਇਕੱਲੇ ਸੰਨੀ ਤੂੜੀ ਹਰਾ। ਤੇ ਆਉਂਦੇ ਆ ਜਾਨਵਰ ਅੰਦਰੋਂ ਹੋਰ। ਇਹ ਤਿੰਨ ਮੱਝਾਂ ਆਪਣੀਆਂ ਇਕੱਠੀਆਂ ਸੂਣ ਵਾਲੀਆਂ ਹੁਣ। ਇਹਦੇ ਵਿੱਚ ਦੋ ਤਿੰਨ ਐਨੀਮਲ ਆਪਣੇ ਨਵੇਂ ਆਏ ਆ। ਜਿਹੜੀ ਜਿਵੇਂ ਕਮਲਜੀਤ ਵਾਲੀ ਮੱਝ ਖੜੀ ਉਹ ਪਰੇ, ਇੱਕ ਆਹ ਆਈ ਸੀ। ਇਹਦੇ ਲੱਗਿਆ ਹੋਇਆ ਪਰਮਵੀਰ, ਇਹ ਹੈਗਾ ਬੀ ਐਮ ਦੋ ਸੌ ਚੌਂਹਠ ਦਾ ਬੱਚਾ। ਬੀ ਐਮ ਦੋ ਸੌ ਚੌਂਹਠ ਪ੍ਰੋਜਨੀ ਟੈਸਟਡ ਬੁੱਲ ਆ, ਉਹਦਾ ਅਗਾਂਹ ਬੱਚਾ ਸੀ ਪਰਮਵੀਰ। ਇਹ ਆ ਅਸਲ 'ਚ ਮੱਝ ਕਿਤੋਂ ਬਾਹਰੋਂ ਆਈ ਆ, ਉੱਥੇ ਆਪਣੀ ਏ ਆਈ ਕਰੀ ਸੀ। ਉਹ ਪਰੇ ਬੱਲੀ ਮੱਝ ਬਾਦਲ ਬੁੱਲ ਤੋਂ ਗੱਭਣ, ਪਰਸੋਂ ਚੈੱਕ ਕਰੀ ਸੀ, ਬਾਦਲ ਵੀਰਾਂ ਵਾਲੀ ਵਾਲਾ। ਆ ਖਾਲੀ ਨਿਕਲ ਗਈ। ਇਹਨੇ ਇਸ ਵਾਰ ਦਿੱਤੀ ਸੀ ਸਮਰਾਟ ਦੀ ਕੱਟੀ, ਹਜੇ ਇਹ ਗੱਭਣ ਨਹੀਂ ਹੋਈ, ਨਾ ਨਾਗ ਵਾਲੀ ਹੋਈ ਹੈ ਹਜੇ।
ਇਹਦੇ ਵੀ ਰਹਿ ਗਏ ਵੀਹ ਕੁ ਦਿਨ। ਇਹਨੂੰ ਅਸੀਂ ਪਹਿਲਾਂ ਮਸਤਾਨੀ ਕਹਿੰਦੇ ਸੀ, ਫਿਰ ਇਹਦਾ ਨਾਮ ਬਦਲਤਾ ਸੀ, ਪਰ ਹਜੇ ਘਰੇ ਹਜੇ ਵੀ ਇਹਨੂੰ ਮਸਤਾਨੀ ਮੱਝ ਹੀ ਦੱਸਦੇ ਆ। ਨਵਾਂ ਨਾਂ ਇਹ ਮੂੰਹ ਨਹੀਂ ਚੜ੍ਹਿਆ ਭਾਈ ਕਿਸੇ ਦੇ। ਇਹਦੇ ਵੀ ਬਾਜੀ ਲੱਗਿਆ ਹੋਇਆ। ਇਹ ਬਿਰਲੇ ਵਾਲੀ ਤੋਂ ਲਗਭਗ ਦਸ ਬਾਰਾਂ ਦਿਨ ਬਾਅਦ ਦੀ ਆ। ਆਹ ਖੜ੍ਹੀ ਆ ਨਾਗ ਵਾਲੀ। ਆਹ ਆਈ ਆ ਉਹਦੇ ਕੋਲੋਂ, ਕਮਲਜੀਤ ਬਾਈ ਕੋਲੋਂ। ਤੇ ਉਹ ਬਾਜੀ ਖੜਾ। ਉਹ ਬਾਜੀ ਦੇ ਨਾਲ ਬਜਰੰਗੀ ਦੀ ਕੱਟੀ ਬੈਠੀ ਆ, ਬਜਰੰਗੀ ਲਜਵਾਣਾ ਦੀ। ਆਹ ਬਜਰੰਗੀ ਦਾ ਕੱਟਾ। ਤੇ ਆਹ ਆਪਾਂ ਇੱਕ ਬੱਸੀਆਂ ਤੋਂ ਮੱਝ ਲਈ ਸੀ, ਉਹਦੇ ਮਗਰ ਕੱਟਾ ਆਇਆ ਸੀ। ਆਹ ਸਮਰਾਟ ਦੀ ਕੱਟੀ ਬੈਠੀ ਆ, ਸਮਰਾਟ ਥੇ ਮੁਕੇਰੀਆਂ ਵਾਲੇ ਦੀ। ਬਾਜੀ ਦੀ ਹਾਈਟ ਲੈਂਥ ਕਾਫੀ, ਲੰਬਾਈ ਕਾਫੀ ਕਰਨ ਲੱਗ ਗਿਆ ਹੁਣ। ਬਾਕੀ ਬੱਚੇ ਆਉਣ ਲੱਗ ਗਏ, ਦੇਖੋ ਆਉਣ ਵਾਲਾ ਟਾਈਮ। ਸੱਤ ਕੱਟੀਆਂ ਆ ਗਈਆਂ ਬਾਜੀ ਦੀਆਂ। ਆਹ ਮੱਝ ਆ ਜਿਹੜੀ ਉਹ ਭੰਮੀਪੁਰ ਤੋਂ ਲਈ ਆ, ਹੈ ਗ੍ਰੇਡਡ ਆ, ਮੱਥੇ ਤੇ ਫੁੱਲ ਆ, ਦੁੱਧ ਨੂੰ ਚੰਗੀ ਦੱਸਦੇ ਆ। ਬਾਕੀ ਤਾਜੀ ਸੂਈ ਤੋਂ ਪਤਾ ਲੱਗੂ। ਹਜੇ ਇਹ ਹੋਊਗੀ ਛੇਆਂ ਕੁ ਮਹੀਨੇ ਦੀ ਗੱਭਣ ਮੇਰੇ ਹਿਸਾਬ ਨਾਲ। ਇੱਕ ਆਹ ਮੱਝ ਆ ਕਾਫੀ ਚੰਗੀ ਆਪਾਂ ਲਿਆਂਦੀ ਸੀ ਮੱਸੀਆਂ ਤੋਂ। ਇਹ ਵੀ ਸੂਏ ਤੋਂ ਪਤਾ ਲੱਗਣਾ ਕੀ ਕਹਿੰਦੀ ਹੈ ਗੁਰਾਂ ਦੀ ਬਾਣੀ। ਇਹਦੇ ਸੀਮਨ ਲੱਗਿਆ ਹੋਇਆ ਤਰਵੰਜਾ ਦਸ, ਇਹਦਾ ਵੀ ਰਹਿ ਗਿਆ ਮਹੀਨਾ ਕੁ।
ਬਿਰਲੇ ਵਾਲੀ ਨੇ ਸੂਣਾ ਦੂਜੇ ਸੂਏ, ਨਵੇਂ ਭਰਾਵਾਂ ਨੂੰ ਦੱਸ ਦਈਏ। ਤੇ ਪਿਛਲੇ ਸੂਏ ਨੇ ਬਜਰੰਗੀ ਦੀ ਕੱਟੀ ਦਿੱਤੀ ਸੀ, ਇਸ ਵਾਰ ਦੇਖਦੇ ਹਾਂ, ਉਮੀਦ ਤਾਂ ਕੱਟੀ ਦੀ ਆ, ਕਿਉਂਕਿ ਆਪਣੇ ਕੋਲੇ ਆਪਦੇ ਕੋਲੇ ਹਜੇ ਬਾਜੀ ਦੀ ਕੋਈ ਕੱਟੀ ਨਹੀਂ ਆਈ। ਤਿੰਨ ਸੂਣ ਵਾਲੀਆਂ, ਤਿੰਨਾਂ ਚੋਂ ਦੇਖਦੇ ਹਾਂ ਕਿੰਨੀਆਂ ਕੱਟੀਆਂ ਆਉਂਦੀਆਂ, ਕਿੰਨੇ ਕੱਟੇ। ਠੀਕ ਆ ਵੀਰੇ, ਧੰਨਵਾਦ।